ਸਮਰੱਥ ਗੁਰੂ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ। ਸਾਧ ਸੰਗਤ ਜੀ, ਭਾਗਾਂ ਵਾਲੇ ਹੋ, ਇਹ ਗ੍ਰਹਿ ਭਾਗਾਂ ਵਾਲਾ ਹੈ, ਇਹ ਪਰਿਵਾਰ ਭਾਗਾਂ ਵਾਲਾ ਹੈ। ਜਿਤਨੀ ਵੀ ਸੰਗਤ ਬੈਠੇ ਹੋ, ਸੁਣ ਰਹੇ ਹੋ, ਜਿਤਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਆਨੰਦ ਮਾਣ ਰਹੇ ਹੋ, ਸਾਰੇ ਆਪਾਂ ਭਾਗਾਂ ਵਾਲੇ ਹਾਂ। ਭਾਗ ਬਣਾਇਆ ਬਣਦੇ ਹਨ। ਆਪਾਂ ਆਪਣੇ ਭਾਗ ਬਣਾ ਰਹੇ ਹਾਂ, ਸਤ ਸੰਗਤ ਕਰ ਰਹੇ ਹਾਂ। ਮਹਾਰਾਜ ਉਹਨਾਂ ਦੀ ਛਤਰ ਛਾਇਆ ਹੇਠ ਬੈਠ ਕੇ ਉਹਨਾਂ ਦਾ ਆਸਰਾ ਤੱਕਿਆ, ਪ੍ਰਭੂ ਦੇ ਗੁਣ ਗਾਇਨ ਕਰਨ ਲੱਗੇ ਹੋਏ ਆ। ਹਰੇਕ ਸਾਲ ਦੀ ਤਰ੍ਹਾਂ ਇਹ ਪਰਿਵਾਰ ਆਪਣੇ ਵੱਡਿਆਂ ਦੇ ਦਿਨ ਮਨਾਉਂਦੇ ਨੇ। ਮੈਂ ਸਮਝਦਾ ਇਸ ਪਰਿਵਾਰ ਤੇ ਗੁਰੂ ਸਾਹਿਬਾਂ ਦੀ ਮਹਾਨ ਕਿਰਪਾ ਹੈ, ਮਿਹਰ ਹੈ। ਹਮੇਸ਼ਾ ਲਈ ਗੁਰੂ ਦੇ ਚਰਨਾਂ ਫਿਰ ਯਾਦ ਕਰਦੇ ਨਹੀਂ ਬਈ, ਜਿਸ ਮਾਲਕ ਨੇ ਆ ਸੁੰਦਰ ਮਾਨਸ ਦੇਹੀ ਬਖਸ਼ੀ ਹੈ, ਗੁਰ ਸੇਵਾ ਤੇ ਬੇੜੀ ਮੇਰੀ ਰੁੜ੍ਹਦੀ ਜਾਂਦੀ, ਲਾ ਦੇ ਕਿਨਾਰੇ ਬਾਬਾ ਨਾਨਕਾ, ਬੇੜੀ ਮੇਰੀ ਰੁੜ੍ਹਦੀ ਜਾਂਦੀ ਨੂੰ।
ਬੇੜੀ ਡੁੱਬਦੀ ਜਾਂਦੀ ਨੂੰ ਲਾ ਦੀਂ ਕਿਨਾਰੇ ਬਾਬਾ ਨਾਨਕਾ, ਬੇੜੀ ਡੁੱਬਦੀ ਜਾਂਦੀ ਨੂੰ। ਲਾ ਦੇ ਕਿਨਾਰੇ ਬਾਬਾ ਨਾਨਕਾ, ਬੇੜੀ ਮੇਰੀ ਡੁੱਬਦੀ ਜਾਂਦੀ ਨੂੰ। ਲਾ ਦੇ ਕਿਨਾਰੇ ਬਾਬਾ ਨਾਨਕਾ, ਬੇੜੀ ਡੁੱਬਦੀ ਜਾਂਦੀ ਨੂੰ। ਲਾ ਦੇ ਕਿਨਾਰੇ ਬਾਬਾ ਨਾਨਕਾ, ਬੇੜੀ ਡੁੱਬਦੀ ਜਾਂਦੀ ਨੂੰ ਲਾ ਦੀਂ ਕਿਨਾਰੇ ਬਾਬਾ ਨਾਨਕਾ, ਬੇੜੀ ਡੁੱਬਦੀ ਜਾਂਦੀ ਨੂੰ। ਲਾ ਦੇ ਕਿਨਾਰੇ ਬਾਬਾ ਨਾਨਕਾ, ਬੇੜੀ ਮੇਰੀ ਡੁੱਬਦੀ ਜਾਂਦੀ ਨੂੰ। ਲਾ ਦੇ ਕਿਨਾਰੇ ਬਾਬਾ ਨਾਨਕਾ, ਬੇੜੀ ਡੁੱਬਦੀ ਜਾਂਦੀ ਨੂੰ। ਲਾ ਦੇ ਕਿਨਾਰੇ ਬਾਬਾ ਨਾਨਕਾ,
ਫਿਰ ਕਹਿੰਦੇ ਆ, ਫਿਰ ਭੱਜਦੇ ਆ, ਚਲੀਏ ਵੀ ਹੁਣ ਬੇਨਤੀ ਕਰੀਏ ਜਾ ਕੇ। ਸਾਰਿਆਂ ਪਾਸਿਓਂ ਦਰਵਾਜ਼ੇ ਬੰਦ ਹੋ ਗਏ, ਫਿਰ ਭੱਜਦੇ ਆ, ਫਿਰ ਬੇਨਤੀ ਕਰਦੇ, ਸੱਚੇ ਪਾਤਸ਼ਾਹ, ਤੇਰੇ ਤੋਂ ਬਗੈਰ ਸਾਡਾ ਹੋਰ ਕੋਈ ਨਹੀਂ। ਹੁਣ ਬਖਸ਼ ਲੈ, ਰੱਖ ਲੈ, ਬੇੜੀ ਡੁੱਬਦੀ ਜਾਂਦੀ ਹੈ।
ਫੇਰ ਭੱਜਦੇ ਆ। ਚਲਿਏ ਵੀ ਹੁਣ ਬੇਨਤੀ ਕਰੀਏ ਜਾ ਕੇ। ਸਾਰਿਆਂ ਪਾਸਿਓਂ ਦਰਵਾਜ਼ੇ ਬੰਦ ਹੋ ਗਏ, ਫਿਰ ਭੱਜਦੇ ਆ। ਫਿਰ ਬੇਨਤੀ ਕਰਦੇ, ਸੱਚੇ ਪਾਤਸ਼ਾਹ, ਤੇਰੇ ਤੋਂ ਬਗੈਰ ਸਾਡਾ ਹੋਰ ਕੋਈ ਨਹੀਂ। ਹੁਣ ਬਖਸ਼ ਲੈ, ਰੱਖ ਲੈ, ਬੇੜੀ ਡੁੱਬਦੀ ਜਾਂਦੀ ਏ। ਜਪਣ ਲੱਗ ਪਏ ਤਾਂ ਤੁਹਾਨੂੰ ਐ ਹੋਊਗਾ, ਆ ਵੀ ਪੜ੍ਹ ਲਈਏ, ਆ ਬਾਣੀ ਵੀ ਪੜ੍ਹ ਲਈਏ। ਪ੍ਰਭ ਕਾ ਸਿਮਰਨ ਸਭ, ਪ੍ਰਭੂ ਦਾ ਸਿਮਰਨ ਕਰਨ ਨਾਲ ਬਿਘਨ ਬਿਨਾਸਨ, ਸਭ ਦੁੱਖ ਨਾਸਨ, ਸਤਿਗੁਰ ਨਾਮ ਖੋਏ ਪਾਪ ਭਏ ਸਭ ਪਾਵਨ ਜਨ ਨਾਨਕ। ਫੇਰ ਆਉਂਦੀ ਹੈ ਗੱਲ, ਫੇਰ ਬਣਦੀ ਹੈ। ਤੇ ਅਸੀਂ ਤਾਂ ਸਾਧ ਸੰਗਤ ਜੀ ਗੁਰੂ ਘਰ ਵੀ ਉਦੋਂ ਜਾਂਦੇ ਹਾਂ ਜਦੋਂ ਕਈ ਵਾਰ ਦੁੱਖਾਂ ਤਕਲੀਫਾਂ ਦੀ ਪੰਡ ਬਣ ਜਾਵੇ। ਗੁਰੂ ਸਾਹਿਬ ਕਹਿੰਦੇ ਜਪੋ, ਪੜ੍ਹੋ ਨਾ। ਅਸੀਂ ਪੜ੍ਹਦੇ ਹਾਂ, ਜਪਦੇ ਘੱਟ ਪੜ੍ਹਦੇ ਜ਼ਿਆਦਾ। ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਸਾਧ ਸੰਗਤ ਜੀ, ਜਪਣ ਨਾਲ ਆਨੰਦ ਆਉਂਦਾ ਹੈ, ਪੜ੍ਹਨ ਦੇ ਨਾਲ ਤਾਂ ਬਈ ਅਸੀਂ ਸਮਾਂ ਪੂਰਾ ਕਰਦੇ ਹਾਂ ਨਾ, ਕਹਿੰਦੇ ਹਾਂ ਨਾ ਅੱਜ ਨਿਤਨੇਮ ਰਹਿ ਗਿਆ, ਪੜ੍ਹ ਲਈਏ। ਇਹਦਾ ਮਤਲਬ ਆ ਪੜ੍ਹਦੇ ਹਾਂ, ਜਪਦੇ ਨਹੀਂ। ਜਦੋਂ ਜਪਣ ਲੱਗ ਪਏ ਤਾਂ ਤੁਹਾਡੇ ਅੰਦਰ ਗਿਆਨ ਦਾ ਦੀਵਾ ਜਲ ਪਵੇਗਾ, ਤੁਹਾਡੇ ਅੰਦਰ ਆਨੰਦ ਆਵੇਗਾ। ਜਿਵੇਂ ਅਮਲੀ ਅਮਲ ਵੀ ਮਰਦਾ, ਅਮਲੀ ਨੂੰ ਜਦੋਂ ਉਹਦਾ ਨਸ਼ਾ ਖਤਮ ਹੋ ਜਾਂਦਾ ਨਾ, ਤੁਸੀਂ ਦੇਖਦੇ ਹੋ ਕੈਸਾ ਸਮਾਂ ਹੈ, ਕੁਛ ਮਰਜ਼ੀ ਕਰਨਾ ਪਵੇ ਉਹ ਕਰਦਾ ਹੈ, ਪਰ ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹਿਆ ਹੈ, ਆਨੰਦ ਪਿਆ ਮੇਰੀ ਮਾਏ ਸਤਿਗੁਰੂ, ਜਿਨ੍ਹਾਂ ਨੇ ਆਨੰਦ ਲਿਆ, ਮਨ ਚਿੰਦਿਆ ਫਲ ਪਾਵਣਾ ਹਉਮੈ ਵੀ ਸੇਵਾ ਕਰਤ ਹੋਏ ਨਹਿ ਕਾਮੀ ਤਿਸ ਕੋ ਹੋਤ ਸਾ ਸੇਵਾ ਕੀਤੀ ਸਫਲ ਹੈ ਜਾਂ ਸਤਿਗੁਰ ਕਾ। ਸਾਧ ਸੰਗਤ ਜੀ, ਪਹਿਲਾਂ ਸੇਵਾ ਦੀ ਗੱਲ ਆਉਂਦੀ ਏ, ਪਹਿਲਾਂ ਭਾਂਡੇ ਨੂੰ ਮਾਂਜਿਆ ਜਾਂਦਾ, ਫਿਰ ਵਸਤੂ ਪੈਂਦੀ ਹੈ।
ਭਾਂਡੇ ਨੂੰ ਸਾਫ਼ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਇਹ ਸਰੀਰ ਹੈ, ਸੇਵਾ ਤੇ ਸਿਮਰਨ ਦੇ ਨਾਲ, ਸੇਵਾ ਨਾਲ ਇਸ ਬਰਤਨ ਨੂੰ ਮਾਂਜਿਆ ਜਾਂਦਾ ਹੈ। ਉਪਰੰਤ ਇਸ ਦੇ ਵਿੱਚ ਨਾਮ ਦਾ ਵਾਸਾ ਹੁੰਦਾ ਹੈ। ਫੇਰ ਨਾ ਖੁਸ਼ ਹੋਵੇਗਾ, ਕਿਵੇਂ ਨਾ ਖੁਸ਼ੀਆਂ ਵੰਡੇਗਾ, ਕਿਵੇਂ ਨਾ ਝੋਲੀਆਂ ਭਰੇਗਾ। ਇਹ ਮਹਾਨ ਕਿਰਪਾ ਹੈ, ਗੁਰੂ ਦੀ ਮਿਹਰ ਹੈ, ਕਿਰਪਾ ਹੈ। ਇਹ ਹਰੇਕ ਦੇ ਹਿੱਸਿਆਂ ਦੇ ਵਿੱਚ ਇਹ ਸਮਾਂ ਨਹੀਂ। ਤੁਸੀਂ ਸੁਣਿਆ, ਬਾਣੀ ਪੜ੍ਹਦੇ ਹੋ, ਬਾਣੀ ਸੁਣਦੇ ਵੀ ਹੋ। ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਸਭ ਤੋਂ ਪਹਿਲਾਂ ਸੇਵਾ ਲਈ ਆਉਂਦਾ ਹੈ। ਸਤਿਗੁਰ ਕੀ ਸੇਵਾ ਸਫਲ ਹੈ। ਆਖਿਆ ਜੇ ਕੋ ਕਰੇ। ਬਰਸੀ ਦਾ ਦਿਨ ਆ ਗਿਆ, ਪਹੁੰਚੇ ਬਈ ਘਰ ਸੰਗਤਾਂ ਆਉਣ ਤੇ ਗੁਰੂ ਸਾਹਿਬ ਘਰ ਵਿੱਚ ਆਉਣ, ਲੰਗਰ ਚੱਲਣ, ਸੰਗਤਾਂ ਚੱਲਣ, ਸਾਡੇ ਕੋਲ ਆਉਣ। ਮੇਰਾ ਕਿੱਧਰ ਨੂੰ ਜਾ ਰਿਹਾ? ਮੈਂ ਸਮਝਣਾ ਇਹਨਾਂ ਦੇ ਉੱਪਰ ਬਾਬਾ ਦਲੀਪ ਸਿੰਘ ਜੀ ਦੀ ਅੱਜ ਉਹਨਾਂ ਦੀ ਕੀਤੀ ਹੋਈ ਸੇਵਾ, ਮਹਾਨ ਸੇਵਾ, ਉਹ ਰੰਗ ਚੜ੍ਹਿਆ ਹੋਇਆ, ਰੰਗ ਚਾੜ੍ਹ ਕੇ ਗਏ। ਤੇ ਉਹਨਾਂ ਨੇ ਜੋ ਬਚਨ ਆਪਣੇ ਇਸ ਬੱਚੇ ਨੂੰ ਆਖਿਆ, ਅੱਜ ਅੱਗੇ ਉਹੀ ਬਚਨ ਨਿਭਾ ਰਹੇ। ਉਹਨਾਂ ਨੇ ਜਿਹੜੀ ਉਹਨਾਂ ਦੇ ਉੱਪਰ ਹੋਈ ਕਿਰਪਾ ਮਹਾਨ, ਉਹ ਅੱਜ ਇਸ ਪਰਿਵਾਰ ਨੂੰ ਰੰਗ ਚੜ੍ਹਿਆ ਹੋਇਆ। ਆਖੋ ਸਤਨਾਮ। ਸਾਡੇ ਬੱਚੇ ਭਾਈ ਜੁਗਰਾਜ ਸਿੰਘ ਜੀ, ਸਾਨੂੰ ਗੁਰੂ ਪਿਆਰੇ ਨੇ ਦੱਸਿਆ, ਸਰਜੀਤ ਸਿੰਘ ਹੋਣਾਂ, ਬੜਾ ਚਾਅ ਆ ਉਹਨਾਂ ਦੇ ਦੀਵਾਨ ਸਜਣ, ਸੇਵਾ ਸਿਮਰਨ ਚੱਲੇ। ਅੱਜ ਭਗਤਨ ਸੇਤੀ ਗੋਟੇ ਜੋ ਕੀਨੇ ਸੋ ਲਾਭ। 34 ਸਾਲ ਸੇਵਾ ਕਰਨੀ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਘਰ ਜਾ ਕੇ ਗੁਰੂ ਸਾਹਿਬਾਂ ਦੇ ਚਰਨਾਂ ਵਿੱਚ ਬੰਦਨਾ ਕਰਨੀ, ਗੁਰੂ ਦੇ ਹੁਕਮ ਦੇ ਤੇ ਫੁੱਲ ਚੜਾਉਣੇ ਤੇ ਗੁਰੂ ਦਾ ਹੁਕਮਨਾਮਾ ਲੈ ਕੇ ਆਉਣਾ। ਮੇਰੇ ਲਈ ਕੀ ਹੁਕਮ ਹੈ? ਦੀ ਦੇਸ਼ ਤੇ ਕੌਮ ਦੀ। ਆਪ ਦੱਸਣ ਲੱਗੇ ਕਿ 34 ਸਾਲ ਬਿਨਾਂ ਨਾਗਾ ਨਿਸ਼ਕਾਮ ਸੇਵਾ ਧੰਨ ਧੰਨ ਗੁਰੂ ਰਵਿਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਭੌਰੇ ਬਣ ਕੇ ਸੇਵਾ ਕੀਤੀ। ਆਖੋ ਸਤਨਾਮ। ਬਈ ਭਲਿਓ, ਭਗਤ ਕਬੀਰ ਜੀ ਕਹਿੰਦੇ, ਏਕ ਘੜੀ ਵੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਭਗਤਨ ਸੇਤੀ ਗੁਰ ਤੇ ਜੋ ਕੀਨੇ ਸੋ ਲਾਭ, ਲਾਭ, ਲਾਭ। ਮੈਂ ਸੋਚ ਰਿਹਾ ਸੀ, ਪ੍ਰਧਾਨ ਜੀ ਨੂੰ ਪੁੱਛਣਾ ਕੀਤਾ ਹੈ, ਬਾਬਾ ਦਲੀਪ ਸਿੰਘ ਜੀ ਹੁਣਾਂ ਨੇ ਫੌਜ ਵਿੱਚ ਕਿੰਨਾ ਸਮਾਂ ਲਾਇਆ? ਕਹਿਣ ਲੱਗੇ 28 ਸਾਲ ਉਹਨਾਂ ਨੇ ਸੰਗਤ ਕਰਨੀ ਕਿਉਂ ਜ਼ਰੂਰੀ? ਕਿਉਂ ਭਗਤ ਕਬੀਰ ਜੀ, ਭਗਤ ਗੁਰੂ ਰਵਿਦਾਸ ਜੀ ਮਹਾਰਾਜ ਨੇ ਸੰਗਤ ਬਾਰੇ ਆਖਿਆ? ਕਿਉਂ ਉਹਨਾਂ ਨੇ ਇਹ ਬਚਨ ਕੀਤੇ, ਤੁਸੀਂ ਸੰਗਤ ਕਰੋ ਬਈ? ਭਗਤ ਕਬੀਰ ਜੀ ਦਾ ਬਚਨ ਵੀ ਸੁਣਿਆ। ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ। ਅੱਜ ਦਾ ਸਮਾਂ ਤੁਸੀਂ ਸੁਣਿਆ ਹੈ, ਇੱਥੋਂ ਸੁਣਿਆ, ਬਾਹਰ ਜਾ ਕੇ ਗੇਟ ਦੇ ਬਾਹਰ ਭੁੱਲ ਜਾਂਦੇ ਨੇ। ਪਰ ਜਿਨ੍ਹਾਂ ਨੇ ਵੱਡਿਆਂ ਦੇ ਹੁਕਮ ਨੂੰ ਲੈ ਕੇ ਚੱਲਣਾ ਤੇ ਚੱਲੇ ਨੇ ਤੇ ਚੱਲ ਰਹੇ ਨੇ, ਤੇ ਉਹਨਾਂ ਤੇ ਫਿਰ ਆਪਾਂ ਕੀ ਕਹਿ ਸਕਦੇ ਹਾਂ? ਇਹੋ ਹੀ ਕਹਿ ਸਕਦੇ ਹਾਂ, ਮੇਰੇ ਗੁਰੂ ਨਾਨਕ ਦੀ ਫੁੱਲ ਕਿਰਪਾ ਹੈ। ਆਖੋ ਸਤਨਾਮ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ, ਜੇ ਉਹ ਨਜ਼ਰ ਕਰ ਦੇ, ਜੇ ਉਹ ਮਿਹਰ ਕਰ ਦੇ, ਜੇ ਉਹ ਕਿਰਪਾ ਕਰ ਦੇਵੇ, ਜਦੋਂ ਉਹਦੀ ਇਹਨੇ ਸਾਈਡ ਤੇ ਹੋ ਜਾਣਾ, ਗੁਰੂ ਦੀ ਨਜ਼ਰ ਪੈ ਜਾਣੀ, ਗੁਰੂ ਦੀ ਕਿਰਪਾ, ਗੁਰੂ ਦੀ ਮਿਹਰ ਹੋ ਜਾਣੀ।
ਮਾਂ ਬਾਪ ਬਾਰੇ ਸੁਣੇ, ਅੱਜ ਦੇ ਸਮੇਂ ਬਾਰੇ ਸੁਣੇ, ਵਕਤ ਬਾਰੇ ਸੁਣੇ, ਸੰਤਾਂ ਦੀ ਸੰਗਤ ਬਾਰੇ ਸੁਣੇ ਤੇ ਬਾਬਾ ਨੰਦ ਸਿੰਘ ਜੀ ਦੇ ਬਚਨਾਂ ਬਾਰੇ।